ਪ੍ਰਚਾਰ ਕਰ ਰਹੀ ਸੀ ਡੋਰ ਟੂ ਡੋਰ, ਤੇ ਉੱਥੇ ਮੈਨੂੰ ਫੋਨ ਆਇਆ ਜੀ ਕਿ ਤੁਹਾਡੇ ਤੇ ਪਰਚਾ ਹੋ ਗਿਆ। ਮੈਂ ਕਿਹਾ ਜੀ ਮੈਂ ਧਰਮੀ ਫੌਜੀ ਦੀ ਧੀ ਆ, ਜਿਨ੍ਹਾਂ ਨੇ ਉਸ ਟਾਈਮ ਵਿੱਚ 1984 ਵਿੱਚ ਹਾਰ ਨਹੀਂ ਮੰਨੀ, ਇਹਨਾਂ ਦੇ ਵਿਰੁੱਧ ਡਟ ਕੇ ਖੜੇ ਰਹੇ ਆ। ਮੈਂ ਉਹਨਾਂ ਦੀ ਧੀ ਆ, ਇਹਨਾਂ ਪਰਚੀਆਂ ਪੁਰਚੀਆਂ ਤੋਂ ਨਹੀਂ ਡਰਦੀ। ਮੈਂ ਇੱਥੇ ਖੜੀ ਆ, ਮੈਂ ਇੱਥੇ ਖੜੀ ਆ, ਖੜ ਕੇ ਇਲੈਕਸ਼ਨ ਲੜੂੰਗੀ। ਇੱਥੇ ਖੜੀ ਆ, ਜਿੰਨੇ ਅੰਦਰ ਕਰਨਾ ਕਰ ਲਓ। ਸਾਡੇ ਸਾਰੇ ਵਰਕਰ ਜਿਹੜੇ ਆ ਡਟ ਕੇ ਖੜੇ ਆ ਤੇ ਖੜੇ ਰਵਾਂਗੇ। ਕਹਿੰਦੇ ਨਾ ਜੀ ਮੰਨੂ ਸਾਡੀ ਦਾਤਰੀ ਤੇ ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣੇ ਚੌਣੇ ਹੋਏ। ਅਸੀਂ ਜਿਹੜੇ ਹੋਰ ਹੌਸਲੇ ਬੁਲੰਦ ਹੋ ਗਏ ਸਾਡੇ, ਇੱਥੇ ਖੜੇ ਆ, ਜਿੰਨੇ ਪਰਚੀਆਂ ਦੇਣੀਆਂ ਦੇ ਦਿਓ। ਮੈਂ ਉਸ ਬਾਪ ਦੀ ਧੀ ਆ, ਧਰਮੀ ਫੌਜੀ ਦੀ ਧੀ, ਜਿਹਨੇ ਸਾਡੇ ਧਰਮ ਲਈ ਇੱਥੇ ਜਿਹੜੀਆਂ ਜਾਨਾਂ ਵਾਰੀਆਂ। ਮੈਂ ਸਾਰਿਆਂ ਨੂੰ ਭੈਣ ਭਰਾਵਾਂ ਨੂੰ ਇਹੋ ਕਹੂੰਗੀ, ਇਹਨਾਂ ਤੋਂ ਡਰਿਓ ਨਾ, ਇਹ ਬੁਖਲਾਏ ਪਏ ਜੇ। ਸਾਰੇ ਵਰਕਰ ਸਾਹਿਬਾਨਾਂ ਨੂੰ ਮੈਂ ਇਹੋ ਕਹੂੰਗੀ ਕਿ ਡਟ ਕੇ ਖੜ ਜਾਈਏ, ਸਾਡੀ ਜਿੱਤ ਯਕੀਨੀ ਜੇ। ਇਹ ਬੁਖਲਾਏ ਪਏ ਆ ਤੇ ਇਹਨਾਂ ਦੀ ਬੁਖਲਾਹਟ ਤੋਂ ਪਤਾ ਲੱਗਦਾ ਆ ਕਿ ਇਹ ਧੀਆਂ ਭੈਣਾਂ ਨੂੰ ਹੁਣ ਹੱਥ ਪਾ ਸ਼ਰਮ ਕਰੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਇੱਕ ਧੀ ਭੈਣ ਤੇ ਪਰਚੇ ਕਰਾ ਰਹੇ ਹੋ ਤੁਸੀਂ, ਇੰਨੇ ਗਿਰ ਚੁੱਕੇ ਹੋ, ਤੁਹਾਡੀ ਹਾਰ ਇੱਥੋਂ ਦਿਖ ਚੁੱਕੀ ਆ। ਤੁਸੀਂ ਜਿਹੜੇ ਆ ਹੁਣ ਆਪਣੇ ਜਿਹੜੇ ਆ ਨਾ ਹੱਥ ਖੜੇ ਕਰਕੇ ਜਿਹੜੇ ਆ ਬਾਹਰ ਨਿਕਲ ਜਾਓ ਬਸ। ਆਪਾਂ ਜਿੱਤ ਚੁੱਕੇ ਆ, ਆਪਣੀ ਜਿੱਤ ਯਕੀਨੀ ਜੇ। ਨਾਰਾ ਲਾਉਣਾ ਜੇ, ਗੂੰਜ ਸਾਰੇ ਤਰਨ ਤਾਰਨ ਚ ਆਉਣੀ ਚਾਹੀਦੀ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।